ਆ ਹੁਣ ਫੇਰ ਨੌਕਰੀਆਂ ਆਪਾਂ ਨੇ ਕੱਢੀਆਂ ਨੇ ਪੰਜਾਬ ਪੁਲਿਸ ਦੇ ਵਿੱਚ ਤੇਈ ਫਰਵਰੀ ਤੋਂ, ਹਾਂ, ਤੇਈ ਫਰਵਰੀ ਤੋਂ ਲੈ ਕੇ ਮਾਰਚ ਦੇ ਅੱਠ ਮਾਰਚ ਤੱਕ ਜਿਹਨੇ ਪੰਜਾਬ ਪੁਲਿਸ 'ਚ ਮੁੰਡੇ ਨੇ ਭਰਤੀ ਹੋਣਾ, ਉਹ ਫਾਰਮ ਭਰ ਦਿਓ, ਸਰੀਰ ਦਾ ਤਿਆਰੀ ਕਰ ਲਓ, ਤੁਹਾਨੂੰ ਟਾਈਮ ਮਿਲੂਗਾ। ਉਹ ਤੋਂ ਬਾਅਦ ਫਿਜ਼ੀਕਲ ਟੈਸਟ ਵਾਸਤੇ ਬੁਲਾਵਾਂਗੇ, ਫਿਰ ਉਹ ਤੋਂ ਬਾਅਦ ਤੁਹਾਡਾ ਪੇਪਰ ਜਿਹੜਾ ਲੈ ਕੇ ਉਹ ਤੁਹਾਨੂੰ ਐਸੇ ਸਾਲ ਦੇ ਵਿੱਚ ਵਿੱਚ ਹੀ, ਹਰ ਸਾਲ ਦੀ ਆਪਾਂ ਅਨਾਉਂਸਮੈਂਟ ਕਰ ਰੱਖੀ ਹੈ, ਹਰ ਸਾਲ ਤੇਈ ਸੌ ਪੁਲਿਸ ਵਾਲੇ ਰਿਟਾਇਰ ਹੁੰਦੇ ਆ ਜੀ ਲਗਭਗ, ਸੋਲਾਂ ਸੌ ਸਿਪਾਹੀ, ਤਿੰਨ ਚਾਰ ਸੌ ਇੰਸਪੈਕਟਰ, ਸਬ ਇੰਸਪੈਕਟਰ ਪੱਧਰ ਦੇ। ਤੇ ਹਰ ਇਹ ਕੀ ਕਰਦੇ ਸੀਗੇ ਪਹਿਲਾਂ ਪੰਜਵੇਂ ਸਾਲ ਅਨਾਉਂਸ ਕਰ ਦਿੰਦੇ ਸੀ ਵੀ ਪੰਜ ਛੇ ਹਜ਼ਾਰ ਭਰਤੀ ਕਰਾਂਗੇ। ਉਹ ਮੁੰਡੇ ਜਾਂ ਕੁੜੀਆਂ ਜਿਨ੍ਹਾਂ ਨੇ ਭਰਤੀ ਹੋਣਾ ਹੁੰਦਾ ਸੀ, ਉਹ ਕਹਿੰਦੇ ਯਾਰ ਪਹਿਲਾਂ ਦੱਸ ਦਿੰਦੇ, ਤਿਆਰੀ ਕਰ ਲੈਂਦੇ ਥੋੜੀ ਜਿਹੀ, ਹੁਣ ਦੋ ਮਹੀਨਿਆਂ 'ਚ ਕੀ ਤਿਆਰੀ ਕਰਾਂਗੇ। ਅਸੀਂ ਹਰੇਕ ਸਾਲ ਦਾ ਦੱਸ ਰੱਖਿਆ ਹੁਣ ਵੀ ਭਾਈ ਐਤਕੀ ਨਹੀਂ ਐਵੇਂ ਵਾਰੀ ਆਈ, ਅਗਲੇ ਸਾਲ ਆ ਜੂਗੀ, ਕਿਹੜਾ ਕੁੰਭ ਦਾ ਮੇਲਾ ਇਹ ਹੈ, ਤੋ ਅਗਲੇ ਸਾਲ ਆ ਜੂਗੀ ਤਾਂ ਚਾਂਸ ਮਿਲਣਗੇ। ਹਾਂ, ਸਰੀਰ ਬਣੂਗਾ, ਕਿਧਰੇ ਹੋਰ ਪਾਸੇ ਵੀ ਧਿਆਨ ਨਹੀਂ ਲੱਗੂਗਾ, ਘਰ ਬਚੂਗਾ, ਨਹੀਂ ਤਾਂ ਘਰ ਪੱਟ ਤੇ। ਆ ਹੁਣ ਫੇਰ ਨੌਕਰੀਆਂ ਆਪਾਂ ਨੇ ਕੱਢੀਆਂ ਨੇ ਪੰਜਾਬ ਪੁਲਿਸ ਦੇ ਵਿੱਚ ਤੇਈ ਫਰਵਰੀ ਤੋਂ, ਹਾਂ, ਤੇਈ ਫਰਵਰੀ ਤੋਂ ਲੈ ਕੇ ਮਾਰਚ ਦੇ ਅੱਠ ਮਾਰਚ ਤੱਕ ਜਿਹਨੇ ਪੰਜਾਬ ਪੁਲਿਸ 'ਚ ਮੁੰਡੇ ਨੇ ਭਰਤੀ ਹੋਣਾ, ਉਹ ਫਾਰਮ ਭਰ ਦਿਓ, ਸਰੀਰ ਦਾ ਤਿਆਰੀ ਕਰ ਲਓ, ਤੁਹਾਨੂੰ ਟਾਈਮ ਮਿਲੂਗਾ। ਉਹ ਤੋਂ ਬਾਅਦ ਫਿਜ਼ੀਕਲ ਟੈਸਟ ਵਾਸਤੇ ਬੁਲਾਵਾਂਗੇ, ਫਿਰ ਉਹ ਤੋਂ ਬਾਅਦ ਤੁਹਾਡਾ ਪੇਪਰ ਜਿਹੜਾ ਲੈ ਕੇ ਉਹ ਤੁਹਾਨੂੰ ਐਸੇ ਸਾਲ ਦੇ ਵਿੱਚ ਵਿੱਚ ਹੀ, ਹਰ ਸਾਲ ਦੀ ਆਪਾਂ ਅਨਾਉਂਸਮੈਂਟ ਕਰ ਰੱਖੀ ਹੈ, ਹਰ ਸਾਲ ਤੇਈ ਸੌ ਪੁਲਿਸ ਵਾਲੇ ਰਿਟਾਇਰ ਹੁੰਦੇ ਆ ਜੀ ਲਗਭਗ, ਸੋਲਾਂ ਸੌ ਸਿਪਾਹੀ, ਤਿੰਨ ਚਾਰ ਸੌ ਇੰਸਪੈਕਟਰ, ਸਬ ਇੰਸਪੈਕਟਰ ਪੱਧਰ ਦੇ। ਤੇ ਹਰ ਇਹ ਕੀ ਕਰਦੇ ਸੀਗੇ ਪਹਿਲਾਂ ਪੰਜਵੇਂ ਸਾਲ ਅਨਾਉਂਸ ਕਰ ਦਿੰਦੇ ਸੀ ਵੀ ਪੰਜ ਛੇ ਹਜ਼ਾਰ ਭਰਤੀ ਕਰਾਂਗੇ। ਉਹ ਮੁੰਡੇ ਜਾਂ ਕੁੜੀਆਂ ਜਿਨ੍ਹਾਂ ਨੇ ਭਰਤੀ ਹੋਣਾ ਹੁੰਦਾ ਸੀ, ਉਹ ਕਹਿੰਦੇ ਯਾਰ ਪਹਿਲਾਂ ਦੱਸ ਦਿੰਦੇ, ਤਿਆਰੀ ਕਰ ਲੈਂਦੇ ਥੋੜੀ ਜਿਹੀ, ਹੁਣ ਦੋ ਮਹੀਨਿਆਂ 'ਚ ਕੀ ਤਿਆਰੀ ਕਰਾਂਗੇ। ਅਸੀਂ ਹਰੇਕ ਸਾਲ ਦਾ ਦੱਸ ਰੱਖਿਆ ਹੁਣ ਵੀ ਭਾਈ ਐਤਕੀ ਨਹੀਂ ਐਵੇਂ ਵਾਰੀ ਆਈ, ਅਗਲੇ ਸਾਲ ਆ ਜੂਗੀ, ਕਿਹੜਾ ਕੁੰਭ ਦਾ ਮੇਲਾ ਇਹ ਹੈ, ਤੋ ਅਗਲੇ ਸਾਲ ਆ ਜੂਗੀ ਤਾਂ ਚਾਂਸ ਮਿਲਣਗੇ। ਹਾਂ, ਸਰੀਰ ਬਣੂਗਾ, ਕਿਧਰੇ ਹੋਰ ਪਾਸੇ ਵੀ ਧਿਆਨ ਨਹੀਂ ਲੱਗੂਗਾ, ਘਰ ਬਚੂਗਾ, ਨਹੀਂ ਤਾਂ ਘਰ ਪੱਟ ਤੇ। ਆ ਹੁਣ ਫੇਰ ਨੌਕਰੀਆਂ ਆਪਾਂ ਨੇ ਕੱਢੀਆਂ ਨੇ ਪੰਜਾਬ ਪੁਲਿਸ ਦੇ ਵਿੱਚ ਤੇਈ ਫਰਵਰੀ ਤੋਂ, ਹਾਂ, ਤੇਈ ਫਰਵਰੀ ਤੋਂ ਲੈ ਕੇ ਮਾਰਚ ਦੇ ਅੱਠ ਮਾਰਚ ਤੱਕ ਜਿਹਨੇ ਪੰਜਾਬ ਪੁਲਿਸ 'ਚ ਮੁੰਡੇ ਨੇ ਭਰਤੀ ਹੋਣਾ, ਉਹ ਫਾਰਮ ਭਰ ਦਿਓ, ਸਰੀਰ ਦਾ ਤਿਆਰੀ ਕਰ ਲਓ, ਤੁਹਾਨੂੰ ਟਾਈਮ ਮਿਲੂਗਾ। ਉਹ ਤੋਂ ਬਾਅਦ ਫਿਜ਼ੀਕਲ ਟੈਸਟ ਵਾਸਤੇ ਬੁਲਾਵਾਂਗੇ, ਫਿਰ ਉਹ ਤੋਂ ਬਾਅਦ ਤੁਹਾਡਾ ਪੇਪਰ ਜਿਹੜਾ ਲੈ ਕੇ ਉਹ ਤੁਹਾਨੂੰ ਐਸੇ ਸਾਲ ਦੇ ਵਿੱਚ ਵਿੱਚ ਹੀ, ਹਰ ਸਾਲ ਦੀ ਆਪਾਂ ਅਨਾਉਂਸਮੈਂਟ ਕਰ ਰੱਖੀ ਹੈ, ਹਰ ਸਾਲ ਤੇਈ ਸੌ ਪੁਲਿਸ ਵਾਲੇ ਰਿਟਾਇਰ ਹੁੰਦੇ ਆ ਜੀ ਲਗਭਗ, ਸੋਲਾਂ ਸੌ ਸਿਪਾਹੀ, ਤਿੰਨ ਚਾਰ ਸੌ ਇੰਸਪੈਕਟਰ, ਸਬ ਇੰਸਪੈਕਟਰ ਪੱਧਰ ਦੇ। ਤੇ ਹਰ ਇਹ ਕੀ ਕਰਦੇ ਸੀਗੇ ਪਹਿਲਾਂ ਪੰਜਵੇਂ ਸਾਲ ਅਨਾਉਂਸ ਕਰ ਦਿੰਦੇ ਸੀ ਵੀ ਪੰਜ ਛੇ ਹਜ਼ਾਰ ਭਰਤੀ ਕਰਾਂਗੇ। ਉਹ ਮੁੰਡੇ ਜਾਂ ਕੁੜੀਆਂ ਜਿਨ੍ਹਾਂ ਨੇ ਭਰਤੀ ਹੋਣਾ ਹੁੰਦਾ ਸੀ, ਉਹ ਕਹਿੰਦੇ ਯਾਰ ਪਹਿਲਾਂ ਦੱਸ ਦਿੰਦੇ, ਤਿਆਰੀ ਕਰ ਲੈਂਦੇ ਥੋੜੀ ਜਿਹੀ, ਹੁਣ ਦੋ ਮਹੀਨਿਆਂ 'ਚ ਕੀ ਤਿਆਰੀ ਕਰਾਂਗੇ? ਅਸੀਂ ਹਰੇਕ ਸਾਲ ਦਾ ਦੱਸ ਰੱਖਿਆ ਹੁਣ ਵੀ ਭਾਈ ਐਤਕੀ ਨਹੀਂ ਐਵੇਂ ਵਾਰੀ ਆਈ, ਅਗਲੇ ਸਾਲ ਆ ਜੂਗੀ, ਕਿਹੜਾ ਕੁੰਭ ਦਾ ਮੇਲਾ ਇਹ ਹੈ, ਤੋ ਅਗਲੇ ਸਾਲ ਆ ਜੂਗੀ, ਤਾਂ ਚਾਂਸ ਮਿਲਣਗੇ। ਹਾਂ, ਸਰੀਰ ਬਣੂਗਾ, ਕਿਧਰੇ ਹੋਰ ਪਾਸੇ ਵੀ ਧਿਆਨ ਨਹੀਂ ਲੱਗੂਗਾ, ਘਰ ਬਚੂਗਾ, ਨਹੀਂ ਤਾਂ ਘਰ ਪੱਟ ਤੇ।